ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ Adventurous Mavi ਤੇ। ਅੱਜ ਦੇ ਬਲੌਗ ਵਿੱਚ ਤੁਸੀਂ ਦੇਖੋਗੇ ਇਟਲੀ ਦੀ ਰਾਜਧਾਨੀ ਰੋਮ ਦੀਆਂ ਬਹੁਤ ਹੀ ਮਸ਼ਹੂਰ ਇਮਾਰਤਾਂ, ਫਾਊਂਟੇਨ। ਰੋਮ ਜੋ ਕਿ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ ਆਪਣੀਆਂ ਪੁਰਾਤਨ ਹਿਸਟਰੀ ਅਤੇ ਪੁਰਾਣੀਆਂ ਇਮਾਰਤਾਂ ਲਈ। ਇੱਥੇ ਜਿਹੜੇ ਹਰੇਕ ਸਾਲ ਬਹੁਤ ਹੀ ਜਿਹੜੇ ਸੈਲਾਨੀ ਆ, ਟੂਰਿਸਟ ਆ, ਬਹੁਤ ਘੁੰਮਣ ਆਉਂਦੇ ਆ। ਜੁੜੇ ਰਹੋ ਬਲੌਗ ਵਿੱਚ ਐਂਡ ਤੱਕ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ। ਸਾਹਿਬ ਅੱਜ ਚੱਲਿਆ ਰੋਮ ਘੁੰਮਣ।
ਮਜ਼ਾ ਆਊਗਾ।
ਸਰਪ੍ਰਾਈਜ਼ ਆ, ਕਿਹਨੇ ਕਿਹਨੇ ਨਾਲ ਜਾਣਾ। ਤਾਂ ਆਪਾਂ ਮੈਟਰੋ ਦੀ ਹੈ।
ਇਹ ਆਏ 24 ਘੰਟੇ ਬਾਅਦ ਸਮਝ ਲਓ ਇਹਦਾ ਮਤਲਬ।
ਮੈਟਰੋ ਆ ਗਈ। ਇਹ ਸਾਰੀ ਅੰਡਰਗਰਾਉਂਡ ਆ ਇੱਥੇ ਮੈਟਰੋ।
ਉਹ ਦੇਖ ਹੇਠਾਂ ਕਿੰਨੀ ਦੂਰ ਆ।
ਘੱਟ ਨਹੀਂ ਹੋ ਸਕਦਾ, ਹੇਠਾਂ ਨੂੰ ਦਿਖਾ।
ਆਹ ਦੇਖੋ, ਉੱਪਰ ਵਾਲੇ ਪਾਸੇ ਸ਼ੀਸ਼ਾ ਨਹੀਂ ਲੱਗਿਆ ਹੋਇਆ, ਖੁੱਲੀ ਹਵਾ।
ਚਲੋ ਆਜੋ ਚੱਲੀਏ, ਹੁਣ ਤੁਹਾਨੂੰ ਰੋਮਾ ਘੁਮਾ ਕੇ ਲਿਆਉਨੇ ਆ। ਕਿੱਦਾਂ ਦਾ ਮਾਰੇ ਆ ਉੱਥੇ, ਕਿੱਦਾਂ ਸਭ ਕੁਝ ਦਿਖਾਉਨੇ ਆ ਰੋਮਾ ਦਾ ਏਰੀਆ। ਆਪਾਂ ਨੇ ਛੁੱਟੀਆਂ ਕਰ ਲਈਆਂ 5-6 ਦਿਨ ਦੀਆਂ, ਘੁਮਾਉਣੇ ਸਾਰਿਆਂ ਨੂੰ।
ਗੁਰਸਾਹਿਬ ਅੱਜ ਚੱਲਿਆ ਰੋਮ ਘੁੰਮਣ।
ਮਜ਼ਾ ਆਊਗਾ ਉੱਥੇ।
ਚਲੋ।
ਅੱਜ ਸਾਡਾ ਜਿਹੜਾ ਸਫ਼ਰ ਹੈ ਬੱਸ ਰਾਹੀਂ ਅਸੀਂ ਕਰਨਾ ਰੋਮ ਤੱਕ ਦਾ। ਬਲੌਗ ਨਾਲ ਜੁੜੇ ਰਹੋ।
ਤਾਂ ਟ੍ਰੇਨ ਵੀ ਮਿਲ ਜਾਂਦੀ, ਬੱਸ ਜ਼ਿਆਦਾ ਸਹੀ ਹੈ।
ਹਾਂਜੀ ਹਾਂਜੀ। ਕਿੰਨੇ ਘੰਟੇ ਦਾ ਸਫ਼ਰ ਆ ਹਰਵੀਰ? ਹਰਵੀਰ ਨੇ ਕਰਾਈ ਬੁੱਕ।
8 ਘੰਟੇ ਦੇ। 7 ਘੰਟੇ ਦੇ, 7 ਘੰਟੇ ਦੇ,
7-8।
ਸਵੇਰ ਤੱਕ ਪਹੁੰਚੂਗੇ।
ਹੋਰ ਵਧੀਆ ਰੁਕਦੀ ਜਾਊਗੀ ਗਰਿੱਲੀ ਆਤਾ ਬਰੋਬਰ। ਦੇਖਦੇ ਆ ਬਾਕੀ ਕਿੱਦਾਂ ਕੀ ਆ। ਬੱਸ 'ਚ ਤਾਂ ਅਸੀਂ ਵੀ ਪਹਿਲੀ ਵਾਰ ਚੱਲੇ ਆ। ਟ੍ਰੇਨ 'ਚ ਤਾਂ ਗਏ ਆ ਅੱਗੇ।
ਮਿਲਾਨ ਗਏ ਤੇ ਟ੍ਰੇਨ ਚ ਅੱਗੇ।
ਹਾਂ, ਰੋਮ ਵੀ ਗਏ ਟ੍ਰੇਨ 'ਚ। ਰੋਮ ਮੈਂ ਕੰਮ ਕਰਦਾ ਰਿਹਾ ਪਹਿਲਾਂ 2008 ਵਿੱਚ, 7-8 ਰੋਮ ਕੰਮ ਕਰਿਆ ਖੇਤੀ ਦਾ। ਉਹਦੇ ਬਾਅਦ ਹੁਣ ਚਲੋ ਅੱਜ ਚੱਲੇ ਆ ਉੱਥੇ, ਦੇਖਦੇ ਆ ਕਿੱਦਾਂ ਕਿਵੇਂ ਆ, ਘੁੰਮਦੇ ਫਿਰਦੇ ਆ।
ਟ੍ਰੇਨ 'ਚ ਤਾਂ ਨਹੀਂ ਜਾਣਾ ਗੁਰਸਾਹਿਬ?
ਜੋ ਬੈਠੇ ਤੇ ਟ੍ਰੇਨ ਦਾ ਮਿਲਾਨ ਗਏ ਤੇ ਉੱਪਰ ਵੀ ਉਹਦੇ ਬੈਠਣ ਨੂੰ ਜਗ੍ਹਾ ਨਹੀਂ ਮਿਲੇਗੀ।
ਕਿੰਨੇ ਵਜੇ?
1 ਵਜੇ।
ਹਾਲੇ ਤਾਂ ਪਿਆ ਟਾਈਮ।
ਹਾਲੇ ਤਾਂ ਉਹਨਾਂ ਦੇ ਹੋਰ ਬੰਦਿਆਂ ਨੇ ਵੀ ਆਉਣਾ ਹੈ।
ਵੀ ਆਪਾਂ ਪਹੁੰਚ ਗਏ ਬੱਸ ਸਟੇਸ਼ਨ ਤੇ। ਘੰਟਾ ਇੱਕ ਆਪਾਂ ਨੂੰ ਹੋਰ ਲੱਗਣਾ ਹੈ ਬੱਸ ਆਉਣ ਨੂੰ ਤੇ ਨਾਲ ਦੇ ਬੰਦੇ ਆਪਣੇ ਆ ਰਹੇ ਆ।
1 ਵਜੇ ਆਊ।
ਉਹ ਵੀ ਸਰਪ੍ਰਾਈਜ਼ ਆ, ਕਿਹਨੇ ਕਿਹਨੇ ਨਾਲ ਜਾਣਾ ਆਪਣੇ।
ਤੁਹਾਡੇ ਲਈ।
ਰੋਮਾ ਘੁੰਮਣਾ।
ਬਾਕੀ ਸਾਡੇ ਬਲੌਗ ਨੂੰ ਲਾਈਕ ਜ਼ਰੂਰ ਕਰਿਓ ਤੁਸੀਂ ਸਾਰੇ ਜਾਣੇ। ਬਾਕੀ ਤੁਹਾਨੂੰ ਦਿਖਾਉਨੇ ਆ ਅੱਜ ਸਫ਼ਰ ਤੁਹਾਡਾ ਬੱਸ ਦਾ ਰੋਮ ਤੱਕ ਦਾ।
ਮਜ਼ਾ ਆਊਗਾ ਅੱਜ ਤਾਂ।
ਸਾਡੇ ਨਾਲ ਜੁੜੇ ਰਹੋ ਬਲੌਗ ਵਿੱਚ।
ਇਹ ਆ ਰਿਜੋ ਐਮੀਲੀਆ ਦਾ ਸਟੇਸ਼ਨ ਸਾਰਾ ਆ ਦਿਖਦਾ ਜਿਹੜਾ ਇੱਧਰ। ਇੱਥੇ ਟ੍ਰੇਨਾਂ ਆਉਂਦੀਆਂ ਜਾਂਦੀਆਂ ਤੇ ਬੱਸਾਂ।
Mavi, ਤੁਸੀਂ ਹੁਣ ਐਡਵੈਂਚਰ ਕਰੋ ਚੱਲ ਕੇ। ਹੁਣ ਮੈਂ ਚੱਲਦਾ, ਕੰਮ ਵੀ ਲੱਗਣਾ ਕੱਲ੍ਹ ਨੂੰ ਜਾ ਕੇ, ਠੀਕ ਹੈ? ਓਕੇ, ਚੱਲ ਮਿਲਦੇ ਆ ਫਿਰ।
ਗੁਰਸਾਹਿਬ ਨੇ ਸਰਪ੍ਰਾਈਜ਼ ਦਿਆ।
ਬਲੌਗਰ ਸਾਹਿਬ ਨੂੰ ਮਿਲਿਆ ਜਾ ਕੇ।
ਗੁਰਸਾਹਿਬ ਕਹਿੰਦਾ ਮੈਂ ਸਰਪ੍ਰਾਈਜ਼ ਦਿੰਨਾ, ਕਿਹਨੇ ਕਿਹਨੇ ਜਾਣਾ ਨਾਲ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਚਲੋ।
ਮਿਲਦੇ ਆ।
ਓਕੇ ਜੀ।
3 ਦਿਨ ਬਾਅਦ ਮਿਲਦੇ ਆ ਫਿਰ, ਬ੍ਰੇਕ ਦੇ ਬਾਅਦ। ਘੁੰਮ ਫਿਰ ਕੇ ਨਿਆਣਿਆਂ ਨੂੰ ਘੁਮਾ ਲਿਆਈਏ।
ਹਾਂ, ਘੁਮਾ ਲਿਓ।
ਚਲੋ।
ਓਕੇ।
ਬਾਏ।
ਆਹ ਹੁੰਦਾ ਇੱਥੇ ਬਟਨ ਕਰਦਾ ਇਹਦਾ।
ਹੇਠਾਂ।
ਕਰ ਲਈ।
ਗਾਇਸ, ਹੁਣ ਆ ਗਏ।
ਚਲੋ ਆ ਗਏ ਆਪਾਂ ਰੋਮਾ। ਚਾਓ ਚਾਓ। 7-8 ਘੰਟੇ ਦੇ ਸਫ਼ਰ ਤੋਂ ਬਾਅਦ ਤਿਬਰਤੀਨਾ, ਰੋਮਾ ਤਿਬਰਤੀਨਾ। ਪਹਿਲਾਂ ਅਸੀਂ ਤਾਂ ਇੱਥੇ ਆਉਂਦੇ ਰਹੇ ਹਾਂ, ਅਸੀਂ ਵੀ ਜਾਂਦੇ ਰਹੇ ਮੈਟਰੋ ਫੜ ਕੇ ਇੱਥੋਂ।
ਇਹ ਬੱਸ ਅੱਡਾ ਇੱਥੇ ਦਾ ਹਨਾ?
ਬੱਸ ਸਟੈਂਡ ਹੈ।
Bus stand.
ਮਸੋਂ ਨੀਂਦ ਆਈ ਆ।
ਰੋਮਾ ਇਨ ਤਿੱਬਤ।
ਗੁਰਸਾਹਿਬ ਨੂੰ ਆ ਗਈ ਨੀਂਦ? ਅੱਛਾ, ਸੁੱਤਾ ਤਾਂ ਪਿਆ ਵਾ।
ਪੁਰਾਣਾ ਬੱਸ ਸਟੈਂਡ ਬਣਿਆ ਹੋਇਆ। ਏਸੀ ਨਹੀਂ ਚੱਲਦੇ, ਏਸੀ ਵਾਲੇ।
ਅੰਮ੍ਰਿਤ ਵੇਲੇ ਦਾ ਵਲੌਗ ਸ਼ੁਰੂ ਹੋ ਗਿਆ।
ਹੁਣ ਤੁਹਾਨੂੰ ਅੱਜ ਘੁਮਾਉਂਦੇ ਆ ਇਟਲੀ ਦੀ ਰਾਜਧਾਨੀ ਰੋਮ।
ਵਾਹ।
ਅੱਗੇ ਇਹ ਸ਼ਾਪਾਂ ਲੱਗੀਆਂ ਹੋਈਆਂ ਛੋਟੀਆਂ ਜਿਹੀਆਂ।
ਤਾਂ ਆਪਾਂ ਮੈਟਰੋ ਦੀ ਆ।
ਨਹੀਂ ਆਏ 24 ਘੰਟੇ ਵਾਸਤੇ, ਸਮਝ ਲਓ ਇਹਦਾ ਮਤਲਬ ਆਇਆ 24 ਘੰਟੇ ਵਾਸਤੇ ਆਪਾਂ ਜਿੰਨੀ ਵਾਰ ਘੁੰਮ ਸਕਦੇ ਹਾਂ ਮੈਟਰੋ, ਜਿੰਨੀ ਵਾਰ ਘੁੰਮੋ।
ਸਾਰਾ ਦਿਨ ਹੀ ਘੁੰਮ ਸਕਦੇ ਹਾਂ, ਦਿਨ ਰਾਤ 24 ਘੰਟੇ ਵੈਲਿਡ ਹੈ ਇਹ।
ਕਿੰਨੇ ਦੀ ਆਈ ਟਿਕਟ?
ਇਹ ਹੈਗੀ 8.5 ਯੂਰੋ ਦੀ ਇੱਕ ਬੰਦੇ ਦੀ। ਓਕੇ। 24 ਘੰਟੇ ਵੈਲਿਡ ਆ। ਹੁਣ ਆਪਾਂ ਘੁੰਮਦੇ ਆ ਮੈਟਰੋ ਵਿੱਚ, ਦੇਖਦੇ ਆ ਕਿੱਥੇ ਕਿੱਥੇ ਕਿਵੇਂ ਜਾਣਾ।
ਅੱਜ ਤੁਹਾਨੂੰ ਰੋਮ ਦੇ ਜਿਹੜੇ ਸਾਰੇ ਟੂਰਿਸਟ ਪਲੇਸ ਜਾਂਦੇ ਘੁੰਮਣ ਆਪਾਂ ਸਾਰੇ ਜਾਣੇ, ਠੀਕ ਆ?
ਮਜ਼ਾ ਆਊਗਾ, ਮਜ਼ਾ।
ਉਰੇ ਆਪਾਂ ਕਿੱਥੇ ਖੜੇ ਹਾਂ ਹੁਣ? ਤਿਬੋਰਤੀਨਾ ਖੜੇ ਹਾਂ ਆਪਾਂ, ਉਰੇ ਖੜੇ ਹਾਂ ਤਿਬੋਰਤੀਨਾ। ਤਿਬੋਰਤੀਨਾ ਤੇ ਜਾ ਕੇ ਆਪਾਂ ਨੇ ਟੈਰਮਿਨੀ ਜਾਣਾ, ਜਿੱਥੇ ਦੋਨੇ ਮੈਟਰੋ ਮਿਲਦੀਆਂ, ਬਲੂ ਤੇ ਰੈੱਡ। ਟੈਰਮਿਨੀ ਉਤਰ ਕੇ ਫਿਰ ਆਪਾਂ ਨੇ ਜਾਣਾ ਹੈ ਤੇ ਬਾਰਬੇਰੀਨੀ ਫੁੰਤਾਨਾ ਤਰੇਵੀ।
ਓਕੇ।
ਉੱਥੇ ਆਪਾਂ ਨੇ ਉਤਰ ਜਾਣਾ।
ਚਲੋ ਚੱਲੀਏ ਫਿਰ, ਕਰੀਏ ਸਫ਼ਰ ਸਟਾਰਟ।
ਚਲੋ ਸਫ਼ਰ ਸਟਾਰਟ ਕਰਦੇ ਹਾਂ ਗਾਇਸ। ਆ ਦੇਖੋ ਮੈਟਰੋ ਟਿਕਟਾਂ ਵੀ ਲੱਗਿਆ ਮਸਤ। ਚਲੋ ਹੁਣ ਮੈਟਰੋ 'ਚ ਮਿਲਦੇ ਹਾਂ।
ਮੰਮਾ ਲੋਕ, ਉਹ ਮੈਟਰੋ ਆ ਗਈ, ਮੈਟਰੋ ਬਹੁਤ ਤੇਜ਼ ਭੱਜਦੀ ਆ।
ਆ ਗਈ ਮੈਟਰੋ, ਮੈਟਰੋ ਆ ਗਈ ਹੁਣ। ਇਹ ਸਾਰੀ ਅੰਡਰਗਰਾਉਂਡ ਆ ਇੱਥੇ ਮੈਟਰੋ। ਦੇਖਦੇ ਹੁਣ ਜਾ ਕੇ। ਚਲੋ ਆ ਜਾਓ, ਆ ਜਾਓ।
ਬਾਅਦ ਚ ਮੈਟਰੋ ਚੜ੍ਹਦੇ ਆ।
ਜਾਂ ਪਿੱਛੇ ਨੂੰ ਹੋ ਕੇ ਮੈਂ ਤਾਂ ਇਹ ਸੈਂਟਰ 'ਚ ਬੈਠ ਗਿਆ, ਮੈਂ ਟਪੀਕੀ ਮਾਰ ਕੇ। ਦੇਖ ਲਓ ਕਿੰਨੀ ਸਿਰੇ ਤੱਕ ਚੜ੍ਹਾਈ ਆ, ਕਿੱਡੀ ਟੱਕਰ ਵਾਲੀ ਚੜ੍ਹਾਈ ਆ। ਉੱਪਰ ਜਿਹੜੀ ਆਪਣੇ ਕਹਿ ਨਹੀਂ ਦਿੰਦੇ ਟੱਕਰ, ਉਹ ਚੜ੍ਹਾਈ ਆ। 50-60 ਫੁੱਟ ਹੋਊ ਇਹ।
ਕਿੰਨੇ?
60 ਫੁੱਟ, ਹਾਂ, ਵੱਧ ਹੋ ਸਕਦਾ, ਘੱਟ ਨਹੀਂ ਹੋ ਸਕਦਾ।
ਕਿੰਨੀ ਦੂਰ ਆ?
ਹੇਠਾਂ ਨੂੰ ਦਿਖਾਓ, ਵੱਧ ਹੋਊ 60 ਤੇ।
ਗਾਇਸ, ਆਹ ਦੇਖੋ ਬੱਸਾਂ। ਤੁਸੀਂ ਕਹਿੰਦੇ ਆ ਡਬਲ ਫਲੋਰ ਵਾਲੀ ਬੱਸਾਂ, ਉਹ ਤਾਂ ਤੁਸੀਂ ਦੇਖੀਆਂ ਹੀ ਹੋਣੀਆਂ ਲੰਡਨ ਚ ਹੋਰ ਕਿਤੇ ਵੀ, ਨਾਲੇ ਚੰਡੀਗੜ੍ਹ। ਪਰ ਆਹ ਦੇਖੋ, ਉੱਪਰ ਵਾਲੇ ਪਾਸੇ ਸ਼ੀਸ਼ਾ ਨਹੀਂ ਲੱਗਿਆ ਹੋਇਆ, ਖੁੱਲੀ ਹਵਾ ਵੱਜੂਗੀ ਤਾਂ ਬੰਦੇ ਦੇ ਕਿਆ ਮਜ਼ਾ ਆਊਗਾ। ਅਲੱਗ ਜੀ ਬੱਸ ਆ, ਉੱਪਰ ਛੱਤ ਵੀ ਨਹੀਂ ਲੱਗੀ ਹੋਈ ਹੈ, ਜਿਵੇਂ ਟਰੈਕਟਰ ਤੇ ਨਹੀਂ ਲੱਗੀ ਹੁੰਦੀ ਉੱਪਰ, ਉਵੇਂ ਲੱਗੀ ਹੋਈ ਹੈ।
ਬਾਹਰ ਤੇ ਆ ਕੇ ਚਲੋ ਇਹਨਾਂ ਨੂੰ ਬੱਚਿਆਂ ਨੂੰ ਖਿਲਾਉਣੇ ਪਿਲਾਉਣੇ ਕੁਝ ਨਾਲ, ਕਰਨੇਤੀਆਂ ਖਿਲਾਉਣੇ ਆ।
ਕਰਨੇ ਤੋਂ 2 ਯਾਰ।
ਕਪੂਚੀਨੋ, ਬਾਅਦ ਚ ਖਾਣੇ ਪੀਜ਼ੇ।
ਮੈਂ ਵੀ ਪੀ ਰਿਹਾ ਵਾਂ, ਚੀਨੀ ਪਾਈ ਆ, ਮੈਂ ਮਿਕਸ ਕਰ ਰਿਹਾ, ਫਿਰ ਪੀਨੇ ਆ ਆਰਾਮ ਨਾਲ। ਆਏ ਵੀ ਖਾ ਲੈਂਦਾ ਕਈ ਵਾਰ ਚਮਚੇ ਦੇ ਉੱਪਰ ਝੱਗ ਜੀ।
ਚਲੋ ਤੁਹਾਨੂੰ ਸਾਰਾ ਰੋਮ ਘੁਮਾ ਦੇਣਾ ਅੱਜ। ਆਹ ਦੇਖ ਕਿੰਨੇ ਪੁਰਾਣੀਆਂ ਬਿਲਡਿੰਗਾਂ ਉਹਦੇ ਹੈ।
ਇਹਨਾਂ ਦੀ ਮੀਨਾਕਾਰੀ ਦੇਖ ਤੂੰ, ਆਪਣੇ ਵਾਂਗੂ ਹੀ ਦੇਖ, ਇਹਨਾਂ ਨੇ ਵੀ ਪੁਰਾਣੇ ਸਮੇਂ ਦੀਆਂ ਬਿਲਡਿੰਗਾਂ ਇਹ। ਉੱਪਰ ਕੁਛ ਪਤਾ ਨਹੀਂ ਇਹਨਾਂ ਦੀ ਕਿਹੜੀ ਭਾਸ਼ਾ ਹੋਣੀ ਆ, ਉਹ ਵੀ ਲਿਖੀ ਹੋਈ ਆ।
ਇਹ ਪੁਰਾਣੇ ਟਾਈਮ ਦਾ ਇਹਨਾਂ ਦੇ 100, 100, 200, 100, 200 ਸਾਲ ਪੁਰਾਣੇ ਆ ਕਹਿੰਦੇ। ਆਹ ਸਾਰੇ ਸ਼ੋਰੂਮ ਖੁੱਲੇ ਹੋਏ ਆ, ਆਊਟਲੈਟ ਸਾਰੇ, ਸਾਰੇ ਬ੍ਰਾਂਡਾਂ ਦੇ ਸ਼ੋਰੂਮ, ਸਿਰੇ ਤੋਂ ਸਿਰੇ ਤੱਕ ਬ੍ਰਾਂਡਾਂ ਦੇ ਸ਼ੋਰੂਮ ਆ ਸਾਰੇ। ਇੱਥੇ ਤੋਂ ਬ੍ਰਾਂਡ ਸ਼ੁਰੂ ਹੁੰਦੇ ਆ ਇਟਲੀ ਤੋਂ, ਮਸ਼ਹੂਰ ਤਾਂ ਹੀ ਤਾਂ ਹੈ। ਇਟਲੀ ਚੋਂ ਬ੍ਰਾਂਡ ਨਿਕਲਦਾ ਪਹਿਲਾਂ। ਮਿਲਾਨ, ਰੋਮ ਮੇਨ ਹੈ। ਆ ਦੇਖੋ ਬ੍ਰਾਂਡਡ ਚੀਜ਼ਾਂ ਸਾਰੀਆਂ।
ਇੱਧਰ ਸਫੋਰਾ ਦਾ ਸ਼ੋਰੂਮ।
ਦੇਖਿਆ, ਹੁਣ ਆਪਣੀ ਵਾਰੀ ਆ ਗਈ, ਦੇਖ ਲਓ, ਸਾਰੀ ਟ੍ਰੈਫਿਕ ਰੁਕ ਜਾਣੀ। ਇਹੀ ਤਾਂ ਯੂਰਪ ਰੂਲ ਆ ਇੱਥੇ ਵਧੀਆ। ਦੇਖੋ ਕਿੱਦਾਂ ਲੰਘ ਰਹੇ ਆ, ਗੱਡੀਆਂ ਰੁਕਣਗੀਆਂ ਇੱਧਰ, ਸਾਹ ਗੱਡੀਆਂ ਖੜੀਆਂ। ਆਹ ਦੇਖੋ ਨਿਸ਼ਾਨ ਆਪਣਾ ਸਿਗਨਲ ਗ੍ਰੀਨ। ਇੱਦਾਂ।
ਇੱਧਰ ਦੇਖ ਕਿੰਨੀ, ਮੈਂ ਫੇਰ ਵੀ ਮੈਂ ਤਾਂ ਕਹਿੰਦੀ ਹਾਂ ਸਗੋਂ ਵਧੀਆ।
ਚਲੋ ਜੀ।
ਹੁਣ ਤੁਹਾਨੂੰ ਦਿਖਾਉਂਦੇ ਇੱਥੇ ਦਾ ਮਸ਼ਹੂਰ ਫਾਊਂਟੇਨ। ਚੱਲਦੇ ਹਾਂ ਅੱਗੇ ਥੋੜਾ 5 ਮਿੰਟ ਦਾ ਰਸਤਾ ਰਹਿੰਦਾ।
ਉਹ ਤਾਂ ਪੈਸੇ ਸਿੱਟਦੇ ਆ, ਪੈਸੇ ਅੰਦਰ ਸਿੱਕੇ ਸਿੱਟਦੇ ਆ।
ਸਿੱਕੇ ਸਿੱਟ ਕੇ ਇੱਥੇ ਵਿਸ਼ ਮੰਗਦੇ ਆ।
ਵਿਸ਼, ਜਿਵੇਂ ਆਪਾਂ ਕਹਿ ਦਿੰਦੇ ਆ ਇੰਗਲਿਸ਼ 'ਚ ਵਿਸ਼ਿੰਗ ਵੈਲ, ਵਿਸ਼ਿੰਗ ਵੈਲ ਉਵੇਂ।
ਦੇਖਦੇ ਆ ਜਾ ਕੇ, ਮੈਂ ਵੀ ਵੈਸੇ ਫਸਟ ਟਾਈਮ ਦੇਖਣਾ। ਪਰ ਅੱਜ ਹੈ ਮੌਸਮ ਠੀਕ ਆ ਹਨਾ, ਲੱਗਦਾ ਤਾਂ ਵੀ ਗਰਮੀ ਹੋ ਗਈ।
ਨਾ ਨਾ, ਠੰਡਾ ਮੌਸਮ।
ਠੀਕ ਆ, ਠੰਡਾ ਹੈ।
ਉਹ ਦੇਖੋ, ਸਭ ਜਾ ਰਹੇ ਆ ਅੱਗੇ।
Adventurous Mavi ਵੀਡੀਓ ਬਣਾ ਰਿਹਾ ਹੈ।
ਅਗਸਤ ਮਹੀਨੇ ਕਰਕੇ ਟੂਰਿਸਟ ਬਹੁਤ ਆਇਆ ਵਾ ਨਾ, ਸਾਰੇ ਪਾਸੇ ਰਸ਼ ਦੇਖਣ ਨੂੰ ਮਿਲ ਰਿਹਾ।
ਵੀਡੀਓ ਤਾਂ ਇੰਜੋਏ ਕਰ ਲਈ, ਵੀਡੀਓ ਤੇ ਬਣੇ ਰਹਿਣਾ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ।
ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਫਾਈ ਦੇਖੋ ਤੁਸੀਂ ਇੱਥੇ ਨੇ, ਤੁਹਾਨੂੰ ਕੁਝ ਨਹੀਂ ਮਿਲੂਗਾ। ਦੇਖੋ ਕਿੰਨੀ ਸਫਾਈ ਰੱਖੀ ਹੋਈ ਇਹਨਾਂ ਨੇ। ਇਹ ਕੰਟਰੀਆਂ ਦਾ ਇਹ ਦੇਖ ਲਓ ਕਿੰਨਾ ਹਨਾ ਟੂਰਿਸਟ ਆਉਂਦਾ ਇੱਥੇ, ਤਾਂ ਵੀ ਸਾਫ ਸਫਾਈ ਦਾ ਪੂਰਾ ਧਿਆਨ ਰੱਖਦੇ ਆ।
ਇੰਡੀਆ ਵਾਂਗੂ ਕਿੰਨੀ ਸੋਹਣੀ ਸ਼ਾਪ ਲੱਗੀ ਹੋਈ ਆ।
ਇਹ ਹੈ ਰੋਮ ਸ਼ਹਿਰ ਦੀ ਸਭ ਤੋਂ ਮਸ਼ਹੂਰ ਫਾਊਂਟਨ, ਜਿਸ ਦਾ ਨਾਮ ਟਰੈਵੀ ਫਾਊਂਟਨ ਹੈ। ਦੁਨੀਆ ਦੇ ਸਭ ਤੋਂ ਮਸ਼ਹੂਰ ਫੁਹਾਰਿਆਂ ਵਿੱਚੋਂ ਇੱਕ। ਇਸ ਫਾਊਂਟੇਨ ਨੂੰ ਹੈ ਜਿਹੜਾ 18ਵੀਂ ਸਦੀ ਵਿੱਚ ਬਣਾਇਆ ਗਿਆ ਸੀ, ਜਿਸ ਦਾ ਡਿਜ਼ਾਈਨ ਕਿ ਬਾਰੋਕ ਸਟਾਈਲ ਵਿੱਚ ਹੈ।
ਮੈਂ ਆਉਂਗਾ ਘੁੰਮਣ ਪੱਕਾ।
ਹਿਸਟਰੀ ਦਾ ਵੈਸੇ ਤਾਂ ਸਿੱਕੇ ਸਿੱਟਦੇ ਆ ਵੀ ਵਿਸ਼ ਵਾਸਤੇ ਆਪਣੀ ਵਿਸ਼ ਪੂਰਾ।
ਇਹਦਾ ਉਹੀ ਲੋਕਾਂ ਨੇ ਟੂਰਿਸਟ ਬਣਾਈ ਹੋਈ ਜਗ੍ਹਾ ਦਾ ਹੈ ਹੈ ਤਾਂ
ਹਾਂ, ਪਰ ਦੇਖੋ ਕਿੰਨੀ ਸੋਹਣੀ ਇਹਨਾਂ ਨੇ ਪੁਰਾਣੀ।
ਹੁਣ ਸਕਲਪਚਰ ਵਧੀਆ ਹੈ।
ਇਹ ਜੋ ਮੂਰਤੀ ਹੈ, ਇਹ ਸਮੁੰਦਰ ਦੇ ਦੇਵਤਾ ਨੈਪਚੂਨ ਦੀ ਮੂਰਤੀ ਹੈ, ਜਿਸ ਦੇ ਨਾਲ ਤੁਸੀਂ ਆਲੇ ਦੁਆਲੇ ਜਿਹੜੇ ਹੋਰ ਸਮੁੰਦਰੀ ਜੀਵ ਅਤੇ ਘੋੜੇ ਬਣੇ ਹੋਏ ਦੇਖ ਸਕਦੇ ਹੋ।
ਆ ਚੁੱਕੇ ਆ, ਦੇਖੋ ਕਿਆ ਵਧੀਆ ਪਾਣੀ ਆ।
ਇੱਥੇ ਜਿਹੜੇ ਲੋਕ ਆ ਆਪਣੀ ਜਿਹੜੀ ਵਿਸ਼ ਪੂਰੀ ਕਰਨ ਵਾਸਤੇ, ਖਾਹਿਸ਼ ਪੂਰੀ ਕਰਨ ਵਾਸਤੇ ਇਹਦੇ ਪਾਣੀ ਵਿੱਚ ਜਿਹੜੇ ਸਿੱਕੇ ਸੁੱਟਦੇ ਆ। ਤੁਸੀਂ ਦੇਖ ਸਕਦੇ ਆ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਕਿੰਨੇ ਸਿੱਕੇ ਜਿਹੜੇ ਸਿੱਟੇ ਗਏ ਆ।
ਆ ਲਾਇਆ ਵਾ ਚੜਾਇਆ ਵਾ।
ਮੈਂ ਚੱਕਦੇ ਵੀ ਹੋਣਗੇ ਸਿੱਕੇ ਦੁਬਾਰੇ, ਵਿੱਚੇ ਰਹਿੰਦੇ ਆ ਨਾ।
ਹਾਂ, ਬਾਹਰ ਤੈਨੂੰ ਕਹਿੰਦਾ ਮੈਂ ਇੱਧਰ।
ਕੀ ਬਣਾਉਣੇ ਦੀਦੀ ਇਹ, ਪਤਾ ਤੁਹਾਨੂੰ ਕੁਛ?
ਬਾਕੀ ਅੱਗੇ ਚੜਾਉਣ ਇੱਥੇ ਪਹਿਲਾਂ ਹੀ ਲਾਇਆ।
ਇਹ ਪੁਰਾਣੀ ਬਿਲਡਿੰਗ ਆ ਕਹਿੰਦੇ ਖਾਸੀ ਇਟਲੀ ਦੀ।
ਪੁਰਾਣੀ
ਪੁਰਾਣੀ ਬਿਲਡਿੰਗ ਆ, ਦੇਖਦੇ ਹਾਂ ਕਿਹੋ ਜਿਹੀ ਆ।
ਇਹ ਜਿਹੜਾ ਰੋਮ ਸ਼ਹਿਰ ਹੈ, ਇੱਥੇ ਜਿਹੜੀ 2000 ਸਾਲ ਪੁਰਾਣੀ ਆ ਜਿਹੜੀ ਹਿਸਟਰੀ, ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਕਲਚਰ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਆ।
ਇਟਲੀ ਦਾ ਸਭ ਤੋਂ ਪੁਰਾਣਾ ਸ਼ਹਿਰ ਆ।
Your child higher.
Morning 10 to 1. After 4 and 6. Brown color rice, same color color. Colore originale, marrone nero. I can want 10 euro, 10 euro, 10. Okay. Like this one. Looking. Looking other one here. Big one. This one. So beautiful.
ਆਉਣ ਵਾਲੇ ਸਮੇਂ ਵਿੱਚ ਸਾਡਾ ਫਿਊਚਰ ਧੰਦਾ।
ਗੁਰਸਾਹਿਬ ਲਬੂਬੂ ਲਬੂਬੂ ਡੋਲ।
ਬਹੁਤ ਮਸ਼ਹੂਰ ਹੈ ਇਹ। ਕਹਿੰਦੇ ਆ ਭੂਤੀਆ ਡੋਲ ਆ, ਪਤਾ ਨਹੀਂ।
ਤੈਨੂੰ ਤਾਂ ਨੀ ਡਰ ਲੱਗਦਾ? ਤਾਂ ਹੀ ਨਹੀਂ ਹੱਥ ਲਾਉਂਦਾ ਮੈਨੂੰ ਲੱਗਦਾ।
ਰੱਬ ਦਾ ਹੁੰਦੀ ਹੈ ਬਰਿਕਸ਼ਾ ਜਿਹੜਾ ਨਾ ਔਖਾ ਹੋਵੇ ਜਿਹਨੇ ਵੀਡੀਓ ਵਿੱਚ
ਅੱਜ ਤੁਸੀਂ ਕਰੋ ਰੋਮ ਦੀਆਂ ਗਲੀਆਂ ਦੀ ਸੈਰ। ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕਰੀ ਹੋਈ ਆ।
ਸੋਹਣੀ ਪੀਲੀ ਪੀਲੀ ਜੀ। ਕਈ ਗਲੀਆਂ ਕਾਫੀ ਪੀਲੀਆਂ ਪੀਲੀਆਂ ਦੇ ਚੱਲ ਚ ਬਾਹਰ ਹੈ।
ਇਹ ਖਬਰ ਕਿੰਨੇ ਸਾਲ ਪੁਰਾਣੀਆਂ ਗਲੀਆਂ ਹੋਣੀਆਂ ਨਾ ਇੱਥੇ ਦੀਆਂ, ਬਹੁਤ ਪੁਰਾਣਾ।
ਹੈ ਪੁਰਾਣਾ ਰੱਖਿਆ ਹੋਇਆ ਇਹਨਾਂ ਨੇ।
ਇੱਥੇ ਮੇਨ ਜਿਹੜੀ ਫੇਮਸ ਚੀਜ਼ ਇਹੀ ਆ। ਇੱਥੇ ਦਾ ਕਲਚਰ ਪੁਰਾਣਾ, ਬਿਲਡਿੰਗਾਂ ਪੁਰਾਣੀਆਂ, ਇੰਨੇ ਇੰਨੇ ਸਾਲ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਹਨਾ।
ਇਹ ਤਾਂ ਧਰਤੀ ਨਹੀਂ ਬਦਲਦੇ ਹੈਗੇ, ਜਿਵੇਂ ਆਪਣੇ ਪੱਟ ਪੱਟ ਕੇ ਬਣਾ ਦਿੰਦੇ ਆ ਨਾ ਦੁਬਾਰਾ ਦੁਬਾਰਾ। ਇੱਕ ਦੂਜੇ ਦੀ ਵੀਡੀਓ ਬਣ ਰਹੀ ਆ।
ਬਲੌਗਰ ਬਲੌਗਰ ਕਹਿੰਦੇ ਇਹਨਾਂ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ। ਸਾਂਝ ਦਿਲਾਂ ਦੀ। ਇੱਧਰ ਮੇਰਾ ਚੈਨਲ Adventurous Mavi।
ਇਹ ਡ੍ਰੀਮ ਡੱਕ, ਇਹ ਤਾਂ ਨਹੀਂ ਸਾਨੂੰ ਪਤਾ ਭਾਈ ਕੀ ਗੱਲ ਆ ਹਨਾ।
ਇਹ ਕੀ ਪੁਰਾਣਾ ਹੈ ਨਾ ਕੋਈ ਬਿਲਡਿੰਗ ਆ, ਦੇਖ ਲੈ ਸਾਂਭ ਕੇ।
ਕਿੰਨੀ ਆਪਣੇ ਬੀਮ ਪਾਉਂਦੇ ਆ, ਕਿੰਨੀ ਪੁਰਾਣੀ ਬਣਾਈ ਹੋਈ ਦੇ, ਕਿੱਡੇ ਤਕੜੇ ਪੱਥਰ, ਇਹ ਕਿਤੇ ਕਦੇ ਟੁੱਟਣੇ ਆ।
ਹਾਂ, ਮਜ਼ਬੂਤੀ ਪੂਰੀ ਕਰੀ ਹੋਈ ਆ।
10-10 ਕੁਆਂਟਲ ਦਾ ਇੱਕ ਇੱਕ ਪੱਥਰ ਲਾਇਆ ਹੋਇਆ।
ਕੋਈ ਕਿਲਾ ਵਗੈਰਾ ਲੱਗਦਾ ਪੁਰਾਣਾ ਹਨਾ ਜਿਵੇਂ ਹਨਾ।
ਦੇਖੋ ਅੱਗੇ ਜਾ ਕੇ ਪਤਾ ਲੱਗੂ।
ਹੁਣ ਅਸੀਂ ਪਹੁੰਚ ਗਏ ਹਾਂ ਪੈਂਥੀਓਨ ਵਿੱਚ। ਇਹ ਮੰਦਰ 2000 ਸਾਲ ਪੁਰਾਣਾ ਹੈ, ਸਭ ਤੋਂ ਵਧੀਆ ਸੰਭਾਲੀ ਹੋਈ ਰੋਮਨ ਇਮਾਰਤਾਂ ਵਿੱਚੋਂ ਇੱਕ। ਇਸ ਮੰਦਰ ਦੀ ਸਭ ਤੋਂ ਖਾਸ ਗੱਲ ਇਸ ਦਾ ਗੁੰਬਦ ਹੈ, ਜੋ ਕਿ ਉਸ ਸਮੇਂ ਵਿੱਚ ਸਭ ਤੋਂ ਵੱਡਾ ਗੁੰਬਦ ਸੀ। ਇਸ ਮੰਦਰ ਦੇ ਵਿਚਕਾਰ ਇੱਕ ਗੋਲਾ ਬਣਿਆ ਹੋਇਆ ਹੈ, ਜਿਸ ਰਾਹੀਂ ਬਾਹਰ ਤੋਂ ਸਾਰੀ ਸੂਰਜ ਦੀ ਰੌਸ਼ਨੀ ਅਤੇ ਮੀਂਹ ਦਾ ਪਾਣੀ ਅੰਦਰ ਆਉਂਦਾ ਹੈ। ਹੁਣ ਇਹ ਇੱਕ ਗਿਰਜਾਘਰ ਹੈ, ਚਰਚ ਹੈ, ਜਿਸ ਦੇ ਅੰਦਰ ਬਹੁਤ ਹੀ ਮਸ਼ਹੂਰ ਕਲਾਕਾਰਾਂ ਦੀਆਂ ਜਿਹੜੀਆਂ ਕਬਰਾਂ ਏ, ਉਹ ਬਣਾਈਆਂ ਗਈਆਂ ਹਨ।
ਇਹ ਰੋਮਨਾਂ ਨੇ ਬਣਾਇਆ ਹੋਇਆ ਆਪਣੇ ਗੋਡ ਪਰ, ਪੇਗਨ ਗੋਡ। ਜ਼ੈਊਸ ਵੀ ਹਾਂ, ਪਰ ਜਿਹੜੇ ਰੋਮਨ ਤੇ ਉਹਨਾਂ ਨੇ ਸਾਰੇ ਆਪਣੇ ਗੋਡ ਚੋਰੀ ਕਰ ਲਏ ਤੇ ਗ੍ਰੀਕ ਤੋਂ। ਉਹਨੇ ਜ਼ੈਊਸ ਨੂੰ ਕਹਿੰਦੇ ਉਹ ਬਣਾਤਾ ਜੋਵੇ।
Do you guys speak English? We're doing a tour at 11 o'clock in English at the Pantheon if you want to join us right now. ਗਰਮੀ ਬਹੁਤ ਅੱਜ।
ਗਰਮੀ ਬਹੁਤ ਜ਼ਿਆਦਾ। ਦੁਪਹਿਰੇ ਹੋ ਗਿਆ ਨਾ ਹੁਣ, 11 ਵਜੇ ਦਾ ਟਾਈਮ।
ਵੈਸੇ ਟਾਈਮ ਹੈਗਾ ਹਜੇ ਤੇ 11 ਵਜੇ ਆ। ਮੈਂ 11
ਇਹ ਹਨ ਸਪੈਨੀ ਸੀੜ੍ਹੀਆਂ, ਜਿਨ੍ਹਾਂ ਨੂੰ ਕਿ ਸਪੈਨਿਸ਼ ਸਟੈਪਸ ਵੀ ਕਿਹਾ ਜਾਂਦਾ ਹੈ।
ਇਸ ਦੇ ਉੱਪਰ ਇੱਕ ਬਹੁਤ ਸੋਹਣੀ ਜਿਹੜੀ ਚਰਚ ਬਣੀ ਹੋਈ ਹੈ। ਇਸ ਦੇ ਪੌੜੀਆਂ ਦੀ ਜਿਹੜੀ ਗਿਣਤੀ ਹੈ ਕੁੱਲ 135 ਹੈ। ਇਸ ਦੇ ਦੁਆਲੇ ਜਿਹੜੇ ਬਹੁਤ ਹੀ ਫੇਮਸ ਬ੍ਰਾਂਡਸ ਦੇ ਜਿਹੜੇ ਸ਼ੋਰੂਮ ਹੈ, ਉਹ ਆਮ ਹੀ ਦੇਖਣ ਨੂੰ ਮਿਲਦੇ ਹਨ। ਇਹ ਟੂਰਿਸਟਾਂ ਲਈ ਬਹੁਤ ਹੀ ਮਨਪਸੰਦ ਜਗ੍ਹਾ ਹੈ ਅਤੇ ਖਿੱਚ ਦਾ ਕੇਂਦਰ ਹੈ।
ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ 'ਚ। ਤੇ ਹੁਣ ਚੱਲੇ ਆਪਾਂ ਹੋਟਲ, ਜਿਹੜਾ ਹੋਟਲ ਬੁੱਕ ਕਰਾਇਆ। ਤੇ ਫਿਰ ਮਿਲਾਂਗੇ ਨੈਕਸਟ ਵੀਡੀਓ 'ਚ, ਫਿਰ ਘੁੰਮਾਂਗੇ ਕੋਲੋਜ਼ੀਅਮ, ਉਹ ਤੁਹਾਨੂੰ ਦਿਖਾਵਾਂਗੇ ਸਾਰਾ ਕਿੱਦਾਂ ਦਾ ਕਿਵੇਂ ਰਹਿੰਦਾ। ਚਲੋ ਠੀਕ।
ਵਲੌਗ 'ਚ ਜੁੜੇ ਰਹੋ ਸਾਰੇ ਜਾਣੇ, ਲਾਈਕ ਕਰ ਦਿਓ ਚੈਨਲ ਨੂੰ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ।
ਓਕੇ।